ਸਭ ਤੋਂ ਪਹਿਲਾਂ ਤਾਂ ਅ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਆਪ ਸਭ ਦਾ ਇੱਥੇ ਪਹੁੰਚਣ ਤੇ ਮੈਂ ਸਵਾਗਤ ਕਰਦਾ ਅੱਜ ਦੀ ਇਸ ਪ੍ਰੈਸ ਕਾਨਫਰੰਸ ਜਿਹੜੀ ਹੈ ਰੱਖੀ ਗਈ ਹੈ ਤੇ ਇਹ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਜੋ ਨਸ਼ਿਆ ਦੇ ਵਿਰੁੱਧ ਵਿੱਢੀ ਗਈ ਮੁਹਿੰਮ ਦੇ ਤਹਿਤ ਜਿੰਨੀਆਂ ਵੀ ਰਿਕਵਰੀਜ਼ ਹੋਈਆਂ ਨੇ ਪਿਛਲੇ 1-2 ਦਿਨਾਂ ਦੇ ਵਿੱਚ ਉਹਦੇ ਬਰੀਫਿੰਗ ਸੰਬੰਧੀ ਇਹ ਰੱਖੀ ਗਈ ਹੈ ਅ ਕੱਲ ਅ 20 ਤਰੀਕ ਉਹ ਨੂੰ ਇਹ ਸਾਰੇ ਜਿਹੜੇ ਸਾਡੇ ਆਪਰੇਸ਼ਨ ਚੱਲ ਰਹੇ ਸੀ ਉਹਨਾਂ ਤਿੰਨ ਵੱਖ-ਵੱਖ ਕੇਸਾਂ ਦੇ ਵਿੱਚ 6 ਕਿਲੋ 498 ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ। ਇਹਦੇ ਵਿੱਚ ਦੋ ਮੋਬਾਈਲ ਫੋਨ ਵੀ ਜਬਤ ਕੀਤੇ ਗਏ ਨੇ ਤੇ ਨਾਲ ਹੀ ਇੱਕ ਵੱਖਰੇ ਕੇਸ ਦੇ ਵਿੱਚ ਇੱਕ 32 ਬੋਰ ਪਿਸਟਲ ਤੇ ਚਾਰ ਜਿੰਦਾ ਰੌਂਦ ਤੇ ਨਾਲ ਹੀ ਮੈਗਜ਼ੀਨ ਦੀ ਰਿਕਵਰੀ ਹੋਈ ਹੈ। ਇਸ ਦੇ ਵਿੱਚ ਸਭ ਤੋਂ ਜਿਹੜਾ ਪਹਿਲਾ ਕੇਸ ਹੈ ਉਹ ਲੋਕੋਗੇ ਥਾੜੇ ਦੇ ਵਿੱਚ ਇੱਕ 2 ਕਿਲੋ ਹਿਰਨ ਦੀ ਜਿਹੜੀ ਰਿਕਵਰੀ ਹੋਈ ਹੈ ਉਹਦੇ ਬਾਬਤ ਹੈ ਇਸ ਦੇ ਵਿੱਚ ਦੋ ਦੋਸ਼ੀ ਜਿਵੇਂ ਮਲਕੀਤ ਸਿੰਘ ਪੁੱਤਰ ਸੁਖਦੇਵ ਸਿੰਘ ਹੈ ਜੋ ਕਿ ਬੱਤੀਵਿੰਡ ਦਾ ਰਹਿਸ਼ੀ ਹੈ ਇਹਦੇ ਨਾਲ ਇਹਦਾ ਜਿਹੜਾ ਸਾਥੀ ਸੀ ਬਲਜਿੰਦਰ ਸਿੰਘ ਉਰਫ ਤੋਤਾ ਪੁੱਤਰ ਸਮੁੰਦ ਸਿੰਘ ਵਾਸੀ ਮੱਖਣਪੁਰਾ ਇਹ ਦੋ ਵਿਅਕਤੀ ਸਨ ਜਿਨ੍ਹਾਂ ਦੇ ਕੋਲੋਂ ਜਿਹੜੀ ਹੈ 2 ਕਿਲੋ ਦੇ ਕਰੀਬਨ ਜਿਹੜੀ ਹਿਰਨ ਦੀ ਰਿਕਵਰੀ ਹੋਈ ਹੈ ਇਸ ਸੰਬੰਧੀ ਜਿਹੜਾ ਮੁਕੱਦਮਾ ਹੈ ਲੋਪੋ ਕੇ ਥਾਣੇ ਚ ਦਰਜ ਕੀਤਾ ਗਿਆ ਹੈ ਇਹਨਾਂ ਦੇ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਨੇ ਉਹ ਖੰਘਾਲੇ ਜਾ ਰਹੇ ਨੇ ਇਸ ਤੋਂ ਇਲਾਵਾ ਇਸੇ ਲੜੀ ਦੇ ਤਹਿਤ ਜਿਹੜੀ ਸਾਡੀ ਐਂਟੀ ਡਰਗ ਕੈਂਪੇਨ ਵੀ ਚੱਲ ਰਹੀ ਹੈ ਤੇ ਇਸੇ ਦੇ ਤਹਿਤ ਹੀ ਲੋਪੋ ਕੇ ਥਾਣੇ ਦੇ ਵਿੱਚ ਹੀ ਅਸੀਂ ਦੂਜਾ ਇੱਕ ਮੁਕੱਦਮਾ ਦਰਜ ਕੀਤਾ ਜਿਹਦੇ ਵਿੱਚ ਗੁਰਪ੍ਰੀਤ ਸਿੰਘ ਪੁੱਤਰ ਬਲਵਿੰਦਰ ਸਿੰਘ ਕੱਕੜ ਕਲਾ ਦਾ ਰਿਹਾਸ਼ੀ ਹੈ ਇਹਦੇ ਕੋਲੋਂ 3 ਕਿਲੋ ਹੈਰੋਇਨ ਤੇ ਉਹ ਦੋ ਮੋਬਾਈਲ ਫੋਨ ਜਿਹੜੇ ਆ ਉਹ ਬਰਾਮਦ ਹੋਏ ਨੇ ਇਸ ਕੇਸ 'ਚ ਵੀ ਜਿਹੜਾ ਹੈ ਅ ਇੰਟਰੋਗੇਸ਼ਨ ਚੱਲ ਰਹੀ ਹੈ ਤੇ ਫਰਦਰ ਜਿਹੜੇ ਹੈ ਹੋਰ ਜਿਹੜੇ ਖੁਲਾਸੇ ਉਹ ਜ਼ਰੂਰ ਛੇਤੀ ਜਿਹੜੇ ਉਹ ਨਸ਼ਰ ਕੀਤੇ ਜਾਣਗੇ ਇਸ ਤੋਂ ਇਲਾਵਾ ਇੱਕ ਤੀਜੇ ਕੇਸ ਦੇ ਵਿੱਚ ਇੱਕ ਸੀਕ੍ਰੀਟ ਇਨਫੋਰਮੇਸ਼ਨ ਦੇ ਆਧਾਰ ਤੇ ਅ ਜਿਹੜਾ ਹੈ ਦੋਸ਼ੀ ਜਗਰੂਪ ਸਿੰਘ ਉਰਫ ਸਾਜਨ ਪੁੱਤਰ ਕਲਵੰਤ ਸਿੰਘ ਵਾਸੀ ਤਨੋਇਕਲਾ ਇਹ ਇਹਨੂੰ ਇਹਨੂੰ ਗ੍ਰਫਤਾਰ ਕੀਤਾ ਕਿ ਇਹਦੇ ਕੋਲ ਜਿਹੜੀ ਹੈਗੀ ਹੈ 1 ਕਿਲੋ 498 ਗ੍ਰਾਮ ਦੇ ਕਰੀਬ ਜਿਹੜੀ ਹੈਰੋਇਨ ਹੈ ਬਰਾਮਦ ਕੀਤੀ ਗਈ ਹੈ ਤੇ ਜਿਹੜਾ ਇਹ ਜਿਹੜਾ ਮੁਕੱਦਮਾ ਹੈ ਘਰਿੰਡੇ ਥਾਣੇ ਇਹ ਦਰਜ ਕੀਤਾ ਗਿਆ ਹੈ ਇਸ ਤੋਂ ਇਲਾਵਾ ਇੱਕ ਚੌਥੇ ਕੇਸ ਦੇ ਵਿੱਚ ਥਾਣੇ ਰਮਦਾਸ ਦੇ ਵਿੱਚ ਇੱਕ 32 ਰਿਵਾਲਵਰ ਜਿਹੜਾ ਹੈ ਉਹ ਬਰਾਮਦ ਕੀਤਾ ਗਿਆ ਹੈ ਇਸ ਦੇ ਵਿੱਚ ਦੋ ਵਿਅਕਤੀ ਫ੍ਰੈਂਕੋਮਸੀ ਉੱਤਰ ਲਾਲੀ ਮਸੀਤ ਤੇ ਅਰਸ਼ ਮਸੀਤ ਉੱਤਰ ਨਿਸ਼ਾਨ ਮਸੀ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ ਤੇ ਇਸ ਤਰੀਕੇ ਨਾਲ ਜਿਹੜਾ ਹੈ ਅਮਸਰ ਦਿਹਾਤੀ ਪੁਲਿਸ ਵੱਲੋਂ ਜਿਹੜਾ ਇਹ ਐਂਟੀ ਸੋਸ਼ਲ ਤੇ ਗੈਂਗਸਟਰ ਮੁਹਿੰਮ ਜਿਹੜੀ ਜਿਹੜੀ ਚਲਾਈ ਜਾ ਰਹੀ ਹੈ ਐਂਟੀ ਗੈਂਗਸਟਰ ਮੁਹਿੰਮ ਇਹਦੇ ਤਹਿਤ ਜਿਹੜੀ ਹੈ ਤੇ ਇਹ ਸਾਰੀਆਂ ਰਿਕਵਰੀਜ਼ ਤੇ ਅਰੈਸਟ ਹੋਈਆਂ ਨੇ ਜਿੱਥੋਂ ਤੱਕ ਪਹਿਲੇ ਕੇਸ ਦਾ ਸਵਾਲ ਹੈ ਜਿਹਦੇ ਵਿੱਚ ਬਲਜਿੰਦਰ ਸਿੰਘ ਤੇ ਇਹਦੇ ਜਿਹੜੀ ਹੈਗੀ ਹੈ ਪੁੱਤ ਉਹਤਾ ਜਿਹਨੂੰ ਇਹਦਾ ਨਾਂ ਹੈ ਇਹਦੀ ਗ੍ਰਿਫਤਾਰੀ ਹੋਈ ਹੈ ਇਹਦੇ ਕ੍ਰਿਮੀਨਲ ਬੈਕਗ੍ਰਾਉਂਡ ਜਿਹੜਾ ਹੈ ਉਹਦੇ ਵਿੱਚ ਸਾਹਮਣੇ ਆਈ ਹੈ ਚੀਜ਼ ਕਿ ਇੱਕ ਮੁਕੱਦਮਾ ਸ਼ਾਰਾ ਰੋਪੜ ਉੱਥੇ ਐਨਡੀਪੀਐਸ ਐਕਟ ਦੇ ਅਧੀਨ ਇਹਦੇ ਖਿਲਾਫ ਦਰਜ ਹੈ ਇਸ ਤੋਂ ਇਲਾਵਾ ਜਿਹੜਾ ਕੁਰਪੇਤ ਸਿੰਘ ਹੈ ਜਿਸਦੇ ਕੋਲੋਂ 3 ਕਿਲੋ ਹੀਰੇਨ ਦੀ ਬਰਾਮਦਗੀ ਹੋਈ ਹੈ ਇਸਦੇ ਖਿਲਾਫ ਇੱਕ ਐਸਟੀਐਫ ਐਸਐਸ ਨਗਰ ਥਾਣੇ ਦੇ ਵਿੱਚ ਜਿਹੜਾ ਹੈ ਐਨਡੀਪੀਐਸ ਐਕਟ ਦੇ ਵਿੱਚ ਇੱਕ ਥਾਣਾ ਮੁਕੱਦਮਾ ਹੈ ਦਰਜ ਹੈ ਇਸ ਤੋਂ ਇਲਾਵਾ ਜਿਹੜਾ ਦੋਸ਼ੀ ਫ੍ਰੈਂਕੋ ਮਸੀਆ ਜਿਹਦੇ ਕੋਲੋਂ ਇੱਕ ਬੱਤੀ ਬੋਰ ਦਾ ਜਿਹੜਾ ਵੈਪਨ ਹੈ ਉਹ ਰਿਕਵਰ ਹੋਇਆ ਉਸ ਦੇ ਖਿਲਾਫ ਵੀ ਥਾਣਾ ਮਜੀਠਾ ਰੋਡ ਜਿਹੜਾ ਥਾਣਾ ਹੈ ਉੱਥੇ ਇੱਕ ਪਰਚਾ ਦਰਜ ਹੈ ਸੋ ਇਸ ਤਰੀਕੇ ਨਾਲ ਜਿਹੜੀ ਸਾਡੀ ਐਂਟੀ ਗੈਂਗਸਟਰ ਤੇ ਐਂਟੀ ਡਰੱਗ ਜਿਹੜੀ ਮੁਹਿੰਮ ਜਿਹੜੀ ਹੈ ਉਹ ਚੱਲ ਰਹੀ ਆ ਉਹਨਾਂ ਚ ਟੋਟਲ ਕੱਲ ਦੇ ਸਾਡੇ ਆਪਰੇਸ਼ਨਸ ਦੇ ਵੱਖ-ਵੱਖ ਆਪਰੇਸ਼ਨਸ ਦੇ ਦੌਰਾਨ 6 ਕਿਲੋ 498 ਗ੍ਰਾਮ ਹੈਰਨ ਜਿਹੜੀ ਹੈ ਉਹ ਰਿਕਵਰ ਹੋਈ ਹੈ ਇਸ ਦੇ ਨਾਲ ਹੀ ਦੋ ਮੋਬਾਈਲ ਫੋਨ ਹੋ ਗਏ ਤੇ ਇੱਕ ਜਿਹੜਾ ਬੱਤੀਪੋਰ ਦਾ ਵੈਪਨ ਹੈ ਸਣੇ ਜ਼ਿੰਦਾ ਰੋਂ ਉਹਨਾਂ ਦੀ ਰਿਕਵਰੀ ਹੋਈ ਅੱਛਾ ਇਹ ਕਿੰਨੇ ਕੇਸ ਨੇ ਤੇ ਕਿੰਨੇ ਦੋਸ਼ੀ ਗ੍ਰਸਾਰ ਕੀਤੇ ਗਏ ਕੋਲ ਰੋਂ ਦੀ ਕਿੱਟ ਦਾ ਟੋਟਲ ਜਿਹੜੇ ਹੈ ਹੁਣ ਦੀ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਅਸੀਂ ਚਾਰ ਮੁਕਦਮਿਆਂ ਦਾ ਜਿਹੜਾ ਹੈ ਜ਼ਿਕਰ ਕੀਤਾ ਹੈ ਕੇਸਾਂ ਦਾ ਜ਼ਿਕਰ ਕੀਤਾ ਹੈ ਤਿੰਨ ਕੇਸਸ ਦੇ ਵਿੱਚ ਹਿਰਨ ਦੀ ਰਿਕਵਰੀ ਹੋਈ ਹੈ ਤੇ ਦੋ ਕੇਸਸ ਦੇ ਵਿੱਚ ਜਿਹੜੇ ਅਕਿਊਜ਼ਡ ਆ ਉਹ ਫੜਲੇ ਗਏ ਨੇ ਤੇ ਜਿਹੜਾ ਚੌਥਾ ਕੇਸ ਜਿਹੜਾ ਹੈ ਜਿਹਦੇ ਵਿੱਚ ਇੱਕ ਵੈਪਨ ਦੀ ਰਿਕਵਰੀ ਹੋਈ ਹੈ ਉਹਦੇ ਵਿੱਚ ਜਿਹੜੇ ਦੋ ਅਕਿਊਜ਼ ਨੇ ਉਹ ਵੀ ਫੜੇ ਗਏ ਆ ਜਿਹਦੇ ਘਰੋਂ 1 ਕਿਲੋ ਤੇ 48 ਗ੍ਰਾਮ ਹੈਰੋਇਨ ਉਹ ਫਰਾਰ ਹੈ ਉਹ ਹਜੇ ਫਰਾਰ ਹੈ ਅ ਉਹ ਥੋੜਾ ਅਨਫੋਰਚੂਨੇਟਲੀ ਜਿਹੜਾ ਹੈ ਉਹ ਕਿਤੇ ਨਾ ਉਹਨੂੰ ਇਨਫੋਰਮੇਸ਼ਨ ਜਾਂ ਕੋਈ ਕੋਈ ਉਹਨੂੰ ਇਨਪੁਟs ਸੀਗੀ ਉਹ ਪਹਿਲਾਂ ਹੀ ਫਰਾਰ ਹੋ ਗਿਆ ਬਟ ਸਾਡੀਆਂ ਟੀਮ ਜਿਹੜੀਆਂ ਲੱਗੀਆਂ ਹੋਈਆਂ ਨੇ ਤੇ ਜਲਦੀ ਉਹਦੀ ਗ੍ਰਿਫਤਾਰੀ ਹੋ ਜਾਏ ਆਪਸੇ ਦੇ ਵਿੱਚ ਵੱਖ-ਵੱਖ ਰੋਲ ਦੇਖੋ ਜੀ ਜਿਹੜਾ ਥਾਣਾ ਲੋਪੋਕੇ ਦੇ ਵਿੱਚ ਦੋ ਵੱਡੀਆਂ ਰਿਕਵਰੀਆਂ ਹੋਈਆਂ ਨੇ ਅਸੀਂ ਇਸ ਸਿੰਗਲ ਤੋਂ ਇਹਦੀ ਤਫਤੀਸ਼ ਕਰ ਰਹੇ ਆ ਤੇ ਜਲਦੀ ਜਿਹੜਾ ਹੈ ਜੇ ਕੋਈ ਕਨੈਕਸ਼ਨ ਜਿਹੜਾ ਸਾਹਮਣੇ ਆਉਂਦਾ ਹੈ ਤਾਂ ਉਹਦੇ ਬਾਰੇ ਜਿਹੜਾ ਬਰੀਫ ਕੀਤਾ ਜਾਏਗਾ ਅਜਿਹਾ ਪਹਿਲਾ ਕੇਸ ਹੈ ਮਲਕੀਤ ਤੇ ਬਲਜਿੰਦਰ ਵਾਲਾ ਇਹ ਲੁੱਕ ਪਿਛਾੜੇ ਚ ਪਰਚਾ ਕੱਟਿਆ ਇਹਨਾਂ ਦੇ ਬਾਰਡਰ ਨਾਲ ਲਿੰਕ ਸੀ ਜਾਂ ਉਧਰੋਂ ਹੈਲੋ ਲੈ ਕੇ ਆ ਰਹੇ ਸੀਗਾ ਕੀ ਵਾਪਸ ਦੇਖੋ ਜੀ ਇਹ ਸਾਰੀ ਜਿਹੜੀ ਇੰਟਰੋਗੇਸ਼ਨ ਹੈ ਕਿਉਂਕਿ ਇਹ ਕਾਫੀ ਹੈਵੀ ਰਿਕਵਰੀ ਜਿਹੜੀ ਹੈ ਉਹ ਹੋਈ ਹੈ ਇਸ ਦੇ ਵਿੱਚ ਬੜੀ ਬਰੀਕੀ ਦੇ ਨਾਲ ਜਿਹੜੀ ਜਾਂਚ ਚੱਲ ਰਹੀ ਹੈ ਕਿਉਂਕਿ ਬਲਜਿੰਦਰ ਜੀ ਤੁਸੀਂ ਦੇਖੋਗੇ ਪਹਿਲਾਂ ਵੀ ਇੱਕ ਪਰਚਾ ਦਰਜ ਹੈ ਤੇ ਅਸੀਂ ਹੋਰ ਵੀ ਜਿਹੜੀ ਕ੍ਰਿਮਿਨਲ ਜਿਹੜੀ ਇਹਦੀ ਬੈਕਗ੍ਰਾਉਂਡ ਹੈ ਦੇ ਬਾਰੇ ਚੈੱਕ ਕਰ ਰਹੇ ਹਾਂ ਤੇ ਜਿੱਥੇ ਤੱਕ ਤੁਸੀਂ ਕਹਿ ਰਹੇ ਹੋ ਕਿ ਇਹ ਕ੍ਰਾਸ ਬਾਰਡਰ ਸਮਗਲਿੰਗ ਬਿਲਕੁਲ ਜੀ ਇਹ ਗੱਲ ਸਾਹਮਣੇ ਆਈ ਹੈ ਕਿ ਕ੍ਰਾਸ ਬਾਰਡਰ ਜਿਹੜਾ ਹੈ ਇੱਕ ਸਮਗਲਿੰਗ ਚ ਇਹ ਇਨਵੋਲਵ ਨੇ ਤੇ ਪਹਿਲਾਂ ਵੀ ਇਹਨਾਂ ਨੇ ਮੰਨਿਆ ਸਾਡੀ ਪ੍ਰੀਲੀਮਿਨਰੀ ਜਿਹੜੀ ਇੰਟਰੋਗੇਸ਼ਨ ਚੱਲ ਰਹੀ ਹੈ ਉਹਦੇ ਚ ਮੰਨਿਆ ਕਿ ਇਹਨਾਂ ਦੇ ਜਿਹੜੇ ਹੈ ਸਭ ਤੋਂ ਪਾਰ ਜਿਹੜੀ ਤਸਕਰੀ ਚ ਇਹ ਇਨਵੋਲਵ ਨੇ ਤੇ ਅਸੀਂ ਜਿਵੇਂ ਕਿ ਅਮਰਸੋਹ ਦਿਹਾਤੀ ਪੁਲਿਸ ਵੱਲੋਂ ਤੁਸੀਂ ਦੇਖਿਆ ਹੋਵੇਗਾ ਪਿੱਛੇ ਜਿਹ ਜਿੰਨੇ ਵੀ ਨਸ਼ਾ ਤਸਕਰ ਨੇ ਉਹਨਾਂ ਦੀ ਪ੍ਰਾਪਰਟੀ ਫ੍ਰੀਜ਼ ਕਰਾਉਣ ਵਿੱਚ ਅਸੀਂ ਕਾਫੀ ਜਿਹੜਾ ਹੈ ਲੀਡ ਲਈ ਹੈ ਤੇ ਹੁਣ ਤੱਕ ਜਿਹੜਾ ਹੈ 56 ਕਰੋੜ ਦੀ ਕਰੀਬਨ ਪ੍ਰਾਪਰਟੀ ਜਿਹੜੀ ਹੈ ਨਸ਼ਾ ਤਸਕਰਾਂ ਦੀ ਅਸੀਂ ਉਹ ਫ੍ਰੀਜ਼ ਕਰਾਈ ਹੈ ਇਸੇ ਲੜੀ ਦੇ ਤਹਿਤ ਜਿਵੇਂ ਕਿ ਇਹ ਹੈਵੀ ਰਿਕਵਰੀਜ਼ ਨੇ ਇਹਨਾਂ 'ਚ ਵੀ ਅਸੀਂ ਇਹ ਜਿਹੜਾ ਪ੍ਰਾਪਰਟੀ ਫ੍ਰੀਜ਼ ਦੇ ਜਿਹੜੇ ਹੈਗੇ ਆਰਡਰਸ ਅਸੀਂ ਲੈਣ ਜਾ ਰਹੇ ਹਾਂ ਸਰ ਕਰਦੇ ਕੀ ਹੈ ਸਾਰੇ ਦੇ ਲੋਕ ਨੇ ਕੀ ਕਰਦੇ ਕੀ ਹੈ ਖੇਤੀਬਾੜੀਆ ਕੀ ਹੈ ਦੇਖੋ ਜੀ ਬੁੱਢਲੇ ਤੌਰ ਤੇ ਤਾਂ ਜੋ ਇਹਨਾਂ ਦੀ ਇਨਫੋਰਮੇਸ਼ਨ ਜੋ ਇਹਨਾਂ ਨੇ ਸਾਨੂੰ ਜਿਹੜੀ ਇੰਟੈਰੋਗੇਸ਼ਨ 'ਚ ਇਹ ਚੀਜ਼ ਸਾਹਮਣੇ ਆਈ ਹੈ ਕਿ ਇਹ ਖੇਤੀਬਾੜੀ ਦੇ ਨਾਲ ਥੋੜੇ ਥੋੜੇ ਜਿਵੇਂ ਜ਼ਮੀਨ ਹੈ ਉਹਦੇ 'ਚ ਇਹ ਇਨਵੋਲਵ ਰਹੀ ਨਹੀਂ ਪਰ ਮੋਸਟਲੀ ਜੋ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜਾ ਹੈ ਕ੍ਰਾਸ ਬਾਰਡਰ ਜਿਹੜੀ ਇਹ ਸਮਗਲਿੰਗ ਨੇ ਤੇ ਅੱਗੇ ਫਰਦਰ ਜਿਹੜੇ ਇਹ ਅੱਗੇ ਖੇਪਾਂ ਨੂੰ ਪਹੁੰਚਾਉਣ ਤੱਕੜ ਕਰਾਂਗਾ ਇਹਦੇ ਤੇ ਪਹਿਲਾਂ ਵੀ ਮਾਮਲੇ ਦਰਜ ਨੇ ਜਾਂ ਫਿਰ ਇਹ ਕੋਈ ਕਾਰੋਬਾਰ ਕਰਦਾ ਚਾਹ ਉਹ ਕੀ ਹੈ ਤੁਸੀਂ ਇਹ ਦੇਖੋਗੇ ਬਲਜਿੰਦਰ ਸਿੰਘ ਜਿਹੜਾ ਹੈਗਾ ਇਹਦੇ ਖਿਲਾਫ ਇੱਕ ਰੋਪੜ ਥਾਣੇ ਜਿਹੜਾ ਹੈ ਮਾਮਲਾ ਪਹਿਲਾਂ ਵੀ ਦਰਜ ਹੈ ਤੇ ਅਸੀਂ ਹੋਰ ਵੀ ਕਿਉਂਕਿ ਕਾਫੀ ਹੈਵੀ ਰਿਕਵਰੀ ਹੈ ਬੜੀ ਬਰੀਕੇ ਦੇ ਨਾਲ ਸਾਰੀ ਜਿਹੜਾ ਹੈ ਕੇਸ ਦੀ ਜਾਂਚ ਚੱਲ ਰਹੀ ਹੈ ਇਸ ਦੇ ਜੋ ਵੀ ਕ੍ਰਿਮੀਨਲ ਬੈਕਗਰਾਉਂਡ ਹੈ ਐਂਟੀਸੀਡੈਂਟਸ ਨੇ ਉਹਨਾਂ ਦੀ ਚੈਕਿੰਗ ਚੱਲ ਰਹੀ ਹੈ ਤੇ ਪਹਿਲਾਂ ਇਹਨੇ ਕਿੰਨੀ ਖੇਪਰ ਰੀਟਰੀਵ ਕੀਤੀਆਂ ਨੇ ਕਿੱਥੇ ਪਹੁੰਚਾਈਆਂ ਨੇ ਕੌਣ ਕੌਣ ਹੋਰ ਇਹਨਾਂ ਦਾ ਨੈਟਵਰਕ ਦੇ ਵਿੱਚ ਬੰਦੇ ਇਨਵੋਲ ਨੇ ਉਹ ਸਾਰਿਆਂ ਦੀ ਜਾਂਚ ਚੱਲ ਰਹੀ ਹੈ ਪੁਲਿਸ ਹਾਲੇ ਬ੍ਰੇਕਅਪ ਕਰ ਰਹੀ ਹੈ ਬਟ ਫੇ ਵੀ ਇਨਕਸ ਚੱਲ ਰਿਹਾ ਹੈ ਦੇਖੋ ਜੀ ਇਦੇ ਵਿੱਚ ਕਈ ਜਿਹੜੇ ਹੈ ਐਂਗਲਸ ਇਨਵੋਲਵ ਨੇ ਕਿਉਂਕਿ ਅਮਰਸਰ ਦਿਹਾਤੀ ਪੁਲਿਸ ਦੀ ਜੇ ਗੱਲ ਕਰੀਏ ਤੇ ਬਾਰਡਰ ਜਿਹੜਾ ਹੈ 100 ਕਿਲੋਮੀਟਰ ਦੇ ਕਰੀਬਨ ਜਿਹੜਾ ਬਾਰਡਰ ਪੈਂਦਾ ਹੈ ਤੇ ਕਾਫੀ ਜਗ੍ਹਾ ਤੋਂ ਜਿਹੜਾ ਹੈ ਡਰੋਨਸ ਦੀ ਜਿਹੜੀ ਹੈ ਆਮਦ ਉਹ ਨੋਟਿਸ ਹੁੰਦੀ ਹੈ ਇਸ ਦੇ ਬਾਵਜੂਦ ਵੀ ਜਿਵੇਂ ਕੱਲ ਵੀ ਮੈਂ ਬਰੀਫ ਕੀਤਾ ਸੀ ਕਿ ਸਾਡੀ ਬੀਐਸਐਫ ਦੇ ਨਾਲ ਬੜੀ ਵਧੀਆ ਕੋਆਰਡੀਨੇਸ਼ਨ ਹੈ ਅਸੀਂ ਇਨਫੋਰਮੇਸ਼ਨ ਸ਼ੇਅਰਿੰਗ ਤੇ ਜੇ ਕਿਤੇ ਕੋਈ ਇਸ ਤਰੀਕੇ ਦੀ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ ਅਸੀਂ ਉਸ ਚੀਜ਼ ਨੂੰ ਸ਼ੇਅਰ ਕਰਦੇ ਹਾਂ ਤੇ ਇਮੀਡੀਏਟਲੀ ਐਕਟ ਕਰਦੇ ਹਾਂ ਇਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਪੈਟਰੋਲਿੰਗ ਪਾਰਟੀਆਂ ਨੇ ਉਹ ਵੀ ਬੜੇ ਅੱਛੇ ਤਰੀਕੇ ਨਾਲ ਜੁਆਇੰਟਲੀ ਕੰਮ ਕਰ ਰਹੀਆਂ ਨੇ ਫਰਸਟ ਲਾਈਨ ਆਫ ਡਿਫੈਂਸ ਦੇ ਬਤੌਰ ਬੀਐਸਐਫ ਆਪਣੀ ਡਿਊਟੀ ਵਧੀਆ ਅਨੁਭਾਰੀ ਹੈ ਤੇ ਉਹਨਾਂ ਦੇ ਨਾਲ ਹੀ ਕੋਆਰਡੀਨੇਸ਼ਨ ਚ ਅਸੀਂ ਸੈਕੰਡ ਲਾਈਨ ਆਫ ਡਿਫੈਂਸ ਦੇ ਜਿਹੜੇ ਨਾਕੇ ਆ ਉਹਨਾਂ ਨੂੰ ਵੀ ਮਜ਼ਬੂਤ ਕੀਤਾ ਹੈ ਤੇ ਤੁਸੀਂ ਇਹ ਦੇਖੋਗੇ ਪਿਛੇ ਜੇ ਦੇਖਿਆ ਵੀ ਹੋਏਗਾ ਕਿ ਡਰੋਨਸ ਦੀ ਜਿਹੜੀ ਰਿਕਵਰੀ ਆ ਉਹ ਵੀ ਉਹ ਵੀ ਉਹਦਾ ਵੀ ਨੰਬਰ ਹੈ ਉਹ ਵੀ ਕਾਫੀ ਵੱਧ ਰਿਹਾ ਹੈ ਸੋ ਇਹ ਜੁਆਇੰਟ ਪੈਟਰੋਲਿੰਗਸ ਦਾ ਜਿਹੜਾ ਰਿਜ਼ਲਟ ਹੈ ਤੇ ਉਸ ਤੋਂ ਬਾਅਦ ਜਿਹੜੀ ਇਹ ਰਿਕਵਰੀਜ਼ ਨੇ ਇਹ ਵੀ ਇਨਫੋਰਮੇਸ਼ਨ ਸ਼ੇਅਰਿੰਗ ਤੇ ਫਰਦਰ ਜਿਹੜੇ ਹੈ ਸੋਰਸ ਬਿਲਡ ਅਪ ਉਹਨਾਂ ਦੇ ਨਤੀਜੇ ਵਜੋਂ ਜਿਹੜੀ ਇਹ ਰਿਕਵਰੀਜ਼ ਹੋਰੀਆਂ ਸਰ ਜਾਦੀ ਸਮਗਲਿੰਗ ਜਿਹੜੀ ਆ ਇਹ ਜਿਹੜੀ ਸਰ ਤਾਰ ਤੋਂ ਪਾਰ ਜਿਹੜੀ ਜ਼ਮੀਨ ਆ ਉਹਦੇ ਥਰੂ ਹੋ ਰਹੀ ਆ ਜ਼ਿਆਦਾ ਫਿਰ ਟਰਾਂਡ ਦੇ ਥਰੂ ਹੋਣੀ ਆ ਦੇਖੋ ਜੀ ਇਹ ਮਿਕਸ ਹੈ ਜੀ ਬੇਸਿਕਲੀ ਜਿਹੜੀ ਹੈਗੀ ਸਮਗਲਿੰਗ ਉਹ ਡਰੋਨ ਦੇ ਜਿਹੜੇ ਜ਼ਰੀਏ ਆ ਉਹ ਹੋਣੀ ਪਾਈ ਗਈ ਸਰ ਸਰਕਾਰ ਨੂੰ ਲਿਖਿਆ ਗਿਆ ਐਂਟੀ ਡਰਨ ਸਿਸਟਮ ਕੋਈ ਉਥੇ ਬਾਰਡਰ ਤੇ ਜਿਹੜਾ ਕਿ ਲਾਇਆ ਜਾਂਦਾ ਜਿਹੜਾ ਕਿ ਡਰੋ ਆਵਾਜ਼ ਹੀ ਰੁਕੀ ਜਾਂ ਸੀ ਜੀ ਬਿਲਕੁਲ ਜੀ ਐਂਟੀ ਡਰੋਨ ਸਿਸਟਮ ਜਿਹੜਾ ਹੈ ਪੀਐਸਐਫ ਇਹਨਾਂ ਵੱਲੋਂ ਵੀ ਡਿਪਲੋਏ ਕਰਨ ਜਾ ਰਹੇ ਨੇ ਇਹ ਵੀ ਆਰਮੀ ਵੱਲੋਂ ਕੁਝ ਇਕੁਪਮੈਂਟਸ ਦੀ ਟੈਸਟਿੰਗ ਤੋਂ ਬਾਅਦ ਉਹਨਾਂ ਦੀ ਡਿਪਲੋਇਮੈਂਟ ਦੀ ਗੱਲ ਚੱਲ ਰਹੀ ਹੈ ਤੇ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋਗੇ ਫਰਸਟ ਲਾਈਨ ਆਫ ਡਿਫੈਂਸ ਤੇ ਬਾਰਡਰ ਸਕਿਉਰਟੀ ਫੋਰਸ ਵੱਲੋਂ ਵੀ ਇਹ ਇਕੁਪਮੈਂਟ ਕੁਝ ਲਗਾਈ ਵੀ ਗਏ ਨੇ ਜਿਨ੍ਹਾਂ ਦੀ ਟੈਸਟਿੰਗ ਵੀ ਚੱਲ ਰਹੀ ਹੈ ਆਰਮੀ ਵੱਲੋਂ ਵੀ ਇਦਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ ਤੇ ਬਤੌਰ ਸੈਕੰਡ ਲਾਈਨ ਆਫ ਡਿਫੈਂਸ ਜਿਹੜਾ ਹੈ ਪੰਜਾਬ ਪੁਲਿਸ ਆਪਣਾ ਨੈਟਵਰਕ ਜਿਹੜਾ ਹੈ ਸੈਕੰਡ ਲਾਈਨ ਆਫ ਡਿਫੈਂਸ ਦਾ ਤੇ ਸੋਰਸ ਬਿਲਡਿੰਗ ਦਾ ਤੇ ਇਸ ਤਰੀਕੇ ਦੇ ਜਿਹੜੇ ਹੋਰ ਵੀ ਅਨਸਰ ਨੇ ਜਿਹੜੇ ਐਂਟੀ ਸੋਸ਼ਲ ਐਂਟੀ ਨੈਸ਼ਨਲ 엘ਮੈਂਟਸ ਨੇ ਇਹਨਾਂ ਨੂੰ ਕਾਬੂ ਕਰਨ ਵਾਸਤੇ ਜਿਹੜਾ ਇੰਡਾਂ ਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਨੇ ਉਹਨਾਂ ਦੇ ਸਹਿਯੋਗ ਦੇ ਨਾਲ ਬੜੇ ਵਧੀਆ ਤਰੀਕੇ ਦੇ ਨਾਲ ਇਹਨਾਂ ਨੂੰ ਕੰਮ ਕਰਦੇ